ਨਾਲੇ ਵੀਰੋ, ਆਪਾਂ ਜਿਹੜੀ ਆਪਣੀ ਹੀਫਰਾਂ ਦੀ ਡਾਈਟ ਹੈਗੀ, ਉਹਦੇ ਬਾਰੇ ਆਪਾਂ ਤੁਹਾਨੂੰ ਸਾਰਾ ਦੱਸਾਂਗੇ ਵੀ ਡਾਈਟ ਦਿਖਾਵਾਂਗੇ ਕਿਵੇਂ ਪਾ ਰਹੇ ਆਂਗੇ। ਵੀਰਾਂ ਦੇ ਕੱਲ ਵੀ ਲਾਈਵ ਦੇ ਵਿੱਚ ਕਮੈਂਟ ਆਏ ਸੀਗੇ ਵੀ ਜਿਹੜਾ 20 ਕੁ ਦਿਨ ਰਹਿ ਗਏ, ਕਿਸੇ ਦੇ ਹਫ਼ਤਾ ਰਹਿ ਗਿਆ, ਵੀ ਲੇਵਾ ਜਿਹੜਾ ਚੰਗੀ ਤਰ੍ਹਾਂ ਨਹੀਂ ਬਣਿਆ ਹੈਗਾ। ਇਹ ਜਾ ਰਹੀ ਹੈਗੀ ਜਿਹੜੀ ਆਪਣੀ 40116 ਨੰਬਰ ਦੀ, ਲਗਭਗ 3 ਕਿਲੋ ਦੇ ਨੇੜੇ ਹੋਣੀ। ਤੇ ਇੱਥੇ ਆਪਾਂ ਆਹ ਦੋ ਲੋਕਾਂ ਦੇ ਵਿੱਚ ਇਹ ਵੀ ਤੁਸੀਂ ਦੇ ਸਕਦੇ ਹੋਗੇ। ਅੱਜ ਆਪਾਂ ਇਹ ਵੀ ਕਲੀਅਰ ਕਰ ਦਈਏ। ਆਹ ਹੈਗੀ ਆ ਬਰੂਟ ਦੀ, ਐਂ ਦੇਖਦੇ ਰਿਹਾ ਕਰੋ ਤੁਸੀਂ। ਆ ਜਿੰਨੀਆਂ ਬਰੀਡ ਚ ਹੁੰਦੇ ਨੇ ਭਰਾਵੋ, ਇਹਨਾਂ ਦੇ ਲੇਵੇ ਤੁਸੀਂ ਦੇਖੋ ਬਾਹਰ ਨੂੰ ਨਿਕਲਦੇ ਨੇਗੇ ਐਵੇਂ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਵੀਰੋ, ਅੱਜ ਦਾ ਆਪਾਂ ਕਰ ਦਿਆਂਗੇ ਬਲੌਗ ਸ਼ੁਰੂ। ਆਪਾਂ ਜਿਹੜੀ ਆਪਣੀ ਹੀਫਰਾਂ ਦੀ ਡਾਈਟ ਹੈਗੀ, ਉਹਦੇ ਬਾਰੇ ਆਪਾਂ ਤੁਹਾਨੂੰ ਸਾਰਾ ਦੱਸਾਂਗੇ ਵੀ ਡਾਈਟ ਦਿਖਾਵਾਂਗੇ ਕਿਵੇਂ ਪਾ ਰਹੇ ਆਂਗੇ। ਚਾਰ ਪੰਜ ਆਪਣੀਆਂ ਹੀਫਰਾਂ ਨੇ ਭਰਾਵੋ ਜਿਹੜੀਆਂ 8ਵੇਂ ਮਹੀਨੇ ਦੇ ਵਿੱਚ ਚੱਲ ਗਈਆਂ, ਉਹਨਾਂ ਨੂੰ ਆਪਾਂ ਨੇ ਟ੍ਰਾਂਜੈਕਸ਼ਨ ਜਿਹੜੀ ਪਲੱਸ ਆ ਗਈ ਉਹ ਸ਼ੁਰੂ ਕਰ ਲਈ। ਤੇ ਉਹਨਾਂ ਨੂੰ ਆਪਾਂ ਵਾਈਟਮੈਕਸ ਵਗੈਰਾ ਕੁਝ ਨਹੀਂ ਦੇ ਰਹੇ ਹੈਗੇ। ਬਹੁਤ ਵੀਰਾਂ ਦੇ ਕੱਲ ਵੀ ਲਾਈਵ ਦੇ ਵਿੱਚ ਕਮੈਂਟ ਆਏ ਸੀਗੇ ਵੀ ਜਿਹੜਾ 20 ਕੁ ਦਿਨ ਰਹਿ ਗਏ, ਕਿਸੇ ਦੇ ਹਫ਼ਤਾ ਰਹਿ ਗਿਆ, ਵੀ ਲੇਵਾ ਜਿਹੜਾ ਚੰਗੀ ਤਰ੍ਹਾਂ ਨਹੀਂ ਬਣਿਆ ਹੈਗਾ। ਤੇ ਉਹਦੇ ਕੀ ਕਾਰਨ ਨੇ ਭਰਾਵੋ ਵੀ ਲੇਵਾ ਕਿਉਂ ਨਹੀਂ ਬਣਦਾ ਹੈਗਾ, ਉਹ ਵੀ ਤੁਹਾਨੂੰ ਆਪਾਂ ਦੱਸਾਂਗੇ। ਤੇ ਬਾਕੀ ਵੀਰੋ, 2 ਮਹੀਨੇ ਪਹਿਲਾਂ ਬਹੁਤ ਜ਼ਰੂਰੀ ਹੁੰਦਾ ਹੈਗਾ, ਜਦੋਂ ਗਾਵਾਂ ਦਾ ਜਾਂ ਮਤਲਬ ਹੀਫਰਾਂ ਦਾ 2 ਕੁ ਮਹੀਨੇ ਰਹਿ ਜਾਣ, ਉਦੋਂ ਆਪਾਂ ਨੂੰ ਉਹਨਾਂ ਦੀ ਡਾਈਟ ਆ ਜਿਹੜੀ ਬਹੁਤ ਸਹੀ ਕਰਨੀ ਜ਼ਰੂਰੀ ਹੁੰਦੀ ਹੈ ਕਿ ਜੇ ਚੰਗੀ ਤਰ੍ਹਾਂ ਲੇਵਾ ਬਣਵਾਉਣਾ ਗਾ। ਤੇ ਅੱਜ ਵੀਰੋ ਆਪਾਂ ਤੁਹਾਨੂੰ ਉਹ ਸਾਰਾ ਸਮਝਾਵਾਂਗੇ ਤੇ ਮਤਲਬ ਦਿਖਾਵਾਂਗੇ ਤੁਹਾਨੂੰ ਸਾਰਾ, ਆਪਾਂ 8ਵੇਂ ਮਹੀਨੇ ਤੋਂ ਕਿੱਦਾਂ ਉਹਨਾਂ ਨੂੰ ਡਾਈਟ ਪਾ ਰਹੇ ਆਂਗੇ ਤੇ ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਵੀਰੋ, ਅੱਜ ਆਪਾਂ ਨਾ ਜਿਹੜੀਆਂ ਆਪਣੀਆਂ ਹੀਫਰਾਂ ਨੇਗੀਆਂ 8ਵੇਂ ਮਹੀਨੇ ਦੇ ਵਿੱਚ ਆ ਗਈਆਂ, 2 ਮਹੀਨੇ ਰਹਿ ਗਏ ਉਹਨਾਂ ਦੇ ਸੂਣ ਦੇ, ਤੇ ਉਹਨਾਂ ਨੂੰ ਆਪਾਂ ਤੁਹਾਨੂੰ ਅੱਜ ਦਿਖਾਵਾਂਗੇ ਵੀ ਆਪਾਂ ਕਿਵੇਂ ਡਾਈਟ ਦੇ ਰਹੇ ਆਂਗੇ। ਕਿਉਂਕਿ ਜੇ ਆਪਾਂ ਉਹਨਾਂ ਦੀ ਚੰਗੀ ਤਰ੍ਹਾਂ ਸੇਵਾ ਨਹੀਂ ਕਰਾਂਗੇ, ਦੇਖੋ ਨਾ ਤਾਂ ਉਹਨਾਂ ਦਾ ਲੇਵਾ ਬਣਨਾ ਗਾ, ਨਾ ਹੀ ਉਹਨਾਂ ਨੇ ਆਪਾਂ ਨੂੰ ਚੰਗੀ ਤਰ੍ਹਾਂ ਦੁੱਧ ਦੇਣਾ ਗਾ, ਨਾ ਹੀ ਬੱਚਾ ਤੰਦਰੁਸਤ ਆਊਗਾ ਬਾਹਰ। ਨੂੰ ਆਪਾਂ ਅੱਜ 40116 ਨੰਬਰ ਵੀ ਦਿਖਾਵਾਂਗੇ ਦੁਬਾਰਾ ਤੋਂ ਵੀ ਡੇ ਬਾਈ ਡੇ ਉਹਦਾ ਕਿੰਨਾ ਫਰਕ ਪੈ ਰਿਹਾ ਹੈਗਾ। ਉਹਨੂੰ ਸਿਰਫ ਆਪਾਂ ਸਾਇਲੇਜ ਦੇ ਰਹੇ ਆਂਗੇ ਜਾਂ ਜਿਹੜੀ ਟ੍ਰਾਂਜੈਕਸ਼ਨ ਆ ਜਿਹੜੀ ਫੀਡ ਪਈ ਆ ਸਾਹਮਣੇ, ਇਹ ਭਰਾਵੋ ਉਹਦੀ ਚੱਲ ਰਹੀ ਆ 5 ਕਿਲੋ। ਇਸ ਤੋਂ ਇਲਾਵਾ ਕੋਈ ਵਾਈਟਮੈਕਸ ਕੁਝ ਨਹੀਂ ਆਪਾਂ ਨੂੰ ਦੇ ਰਹੇ ਹੈਗੇ। ਤੇ ਆਪਾਂ ਤੁਹਾਨੂੰ ਉਹਦਾ ਲੇਵਾ ਵੀ ਦਿਖਾਵਾਂਗੇ, ਥੋੜੇ ਕੁ ਦਿਨ ਰਹਿ ਗਏ ਤੇ ਸੂਣ ਦੇ, ਡੇ ਬਾਈ ਡੇ ਉਹਦੀ ਇੰਪਰੂਵਮੈਂਟ, ਮਤਲਬ ਉਹਦੀ ਇੰਪਰੂਵਮੈਂਟ ਬਹੁਤ ਹੋ ਰਹੀ ਹੈ ਲੇਵੇ ਦੀ। ਤੇ ਨਾਲ ਭਰਾਵੋ ਜਿਹੜੀਆਂ ਆਪਣੀਆਂ ਚਾਰ ਹੋਰ ਨੇਗੀਆਂ ਹੀਫਰਾਂ, ਮਤਲਬ 2 ਨੰਬਰ ਆ ਗਈ, 3 ਨੰਬਰ ਆ ਗਈ, 7 ਨੰਬਰ ਆ, ਇੱਕ 23 ਨੰਬਰ ਆ ਗਈ, ਉਹਨੂੰ ਵੀ ਟ੍ਰਾਂਜੈਕਸ਼ਨ ਸ਼ੁਰੂ ਹੋ ਗਈ। ਤੇ ਜਿਹੜੀ 1 ਨੰਬਰ ਆ ਭਰਾਵੋ, ਉਹਨੂੰ ਆਪਾਂ 22 ਤਰੀਕ ਤੋਂ ਬਾਅਦ ਸ਼ੁਰੂ ਕਰਾਂਗੇ। ਤੇ ਪਹਿਲਾਂ ਆਪਾਂ ਤੁਹਾਨੂੰ ਫੀਡਿੰਗ ਦਿਖਾ ਦਈਏ ਕਿਵੇਂ ਕਰਦੇ ਆਂਗੇ, ਤੇ ਉਸ ਤੋਂ ਬਾਅਦ ਤੁਹਾਨੂੰ ਉਹਨਾਂ ਦਾ ਜੋ ਬਾਡੀ ਸਟਰਕਚਰ ਹੈਗਾ, ਜੋ ਉਹਨਾਂ ਦੇ ਲੇਵੇ ਨੇਗੇ ਕਿਸ ਤਰ੍ਹਾਂ ਦੇ ਬਣੇ ਨੇ, ਉਹ ਤੁਹਾਨੂੰ ਦਿਖਾਵਾਂਗੇ। ਇਹ ਚੀਜ਼ ਨੂੰ ਜ਼ਰੂਰ ਫੋਲੋ ਕਰਿਓ ਤੇ ਫਿਰ ਭਰਾਵੋ ਤੁਸੀਂ ਦੇਖਿਓ ਲੇਵਾ ਕਿਸ ਤਰ੍ਹਾਂ ਬਣਦਾ ਹੈਗਾ, ਨਾਲੇ ਆਪਾਂ ਕਿੰਨਾ ਵਧੀਆ ਦੁੱਧ ਲੈ ਸਕਦੇ ਆਂਗੇ। ਤੇ ਆਜੋ ਵੀਰੋ, ਆਪਾਂ ਕਰਦੇ ਆਂ ਸ਼ੁਰੂ ਕੰਮ।
ਤੇ ਵੀਰੋ, ਇਹ ਜਿਹੜੀ ਤੁਸੀਂ ਦੇਖ ਰਹੇ ਹੋਗੇ ਫੀਡ, ਸੰਭੂ, ਆਹ ਮਾੜਾ ਜਿਹਾ ਥੈਲਾ ਸਹੀ ਕਰੀਂ ਇਹਨੂੰ, ਉਰਾਂ ਨੂੰ ਕਰਕੇ ਮਾੜਾ। ਤੇ ਭਰਾਵੋ, ਆਹ ਤੁਸੀਂ ਦੇਖ ਰਹੇ ਹੋ ਜਿਹੜਾ ਇਹ 2 ਕਿਲੋ ਦੀ ਆ, 2 ਕਿਲੋ ਤੋਂ ਆਪਣੇ ਜ਼ਿਆਦੇ ਪਾ ਲਈ। ਇਹ ਜਾ ਰਹੀ ਹੈਗੀ ਜਿਹੜੀ ਆਪਣੀ 40116 ਨੰਬਰ ਆ ਗਈ, ਜਿਹਦੇ ਦਿਨ ਥੋੜੇ ਨੇੜੇ ਰਹਿ ਗਏ। ਤੇ ਉਸ ਤੋਂ ਬਾਅਦ ਭਰਾਵੋ, ਜਿਹੜੀਆਂ 8ਵੇਂ ਮਹੀਨੇ ਦੇ ਵਿੱਚ ਨੇਗੀਆਂ, ਉਹਨਾਂ ਨੂੰ ਆਪਾਂ ਕਿੰਨੀ ਦੇਵਾਂਗੇ? ਦੇਖੋ ਵੀਰ, ਉਹਨਾਂ ਲਈ ਵੀ ਆਪਾਂ ਨੇ ਇਹ 2 ਕਿਲੋ ਤੋਂ ਜ਼ਿਆਦਾ ਕਰ ਲਈ, ਲਗਭਗ 3 ਕਿਲੋ ਦੇ ਨੇੜੇ ਹੋਣੀ। ਤੇ ਇੱਥੇ ਆਪਾਂ ਆਹ ਦੋ ਲੋਕਾਂ ਦੇ ਵਿੱਚ ਕਿਉਂਕਿ ਇਹ ਚੀਜ਼ ਬਹੁਤ ਜ਼ਰੂਰੀ ਹੈਗੀ, ਜੇ ਆਪਾਂ ਹੁਣ ਨਹੀਂ ਖਰਚਾ ਕਰਾਂਗੇ ਫਿਰ ਲੇਵਾ ਨਹੀਂ ਬਣਦਾ ਹੈਗਾ। ਤੇ ਮੈਂ ਜਿੱਦਾਂ ਤੁਹਾਨੂੰ ਦੱਸਿਆ ਵੀ ਬਿਨਾਂ ਗੱਲ ਤੋਂ ਦਵਾਈ ਦੇਣ ਦਾ ਕੋਈ ਫਾਇਦਾ ਨਹੀਂ ਹੈਗਾ। ਜਦੋਂ ਗਾਵਾਂ ਮਿਲਕਿੰਗ ਤੇ ਆ ਜਾਂਦੀਆਂ ਨੇਗੀਆਂ, ਉਦੋਂ ਕਿਤੇ ਨਾ ਕਿਤੇ ਕੋਈ ਥੋੜੀ ਬਹੁਤ ਫਰਕ ਪੈ ਜਾਂਦਾ ਹੈਗਾ ਹਨਾ, ਉਦੋਂ ਵਾਈਟਮ ਐਚ ਵਗੈਰਾ ਆਪਾਂ ਨੂੰ ਹੈਗਾ ਗਾ ਵੀ ਲੋੜ ਪੈ ਜਾਂਦੀ ਹੈ ਦੇਣ ਦੀ, ਪਰ ਪਹਿਲਣਾਂ ਨੂੰ ਕੋਈ ਜ਼ਰੂਰਤ ਨਹੀਂ ਹੈਗੀ ਜੇ ਆਪਾਂ ਸੇਵਾ ਕਰਾਂਗੇ। ਹੁਣ ਤੁਸੀਂ ਦੇਖ ਸਕਦੇ ਹੋਗੇ ਇਹ ਪੰਜ ਲੋਕਾਂ ਦੇ ਵਿੱਚ ਹੈਗੀ ਆਪਣੀ ਟ੍ਰਾਂਜੈਕਸ਼ਨ। ਤੇ ਬਾਕੀਆਂ ਨੂੰ ਭਰਾਵੋ, ਜਿਹੜੀਆਂ 7ਵੇਂ ਮਹੀਨੇ 'ਚ ਨੇ ਜਾਂ 6ਵੇਂ 'ਚ ਨੇਗੀਆਂ, ਉਹਨਾਂ ਨੂੰ ਆਪਾਂ ਪਾਵਾਂਗੇ ਆਹ ਡਰਾਈ ਸਿਰਫ 1 ਕਿਲੋ, ਮਤਲਬ 2 ਕਿਲੋ ਦੀ ਆ ਇਹ, 1 ਕਿਲੋ ਉਧਰ ਪਾਤੀ, 1 ਕਿਲੋ ਇੱਧਰ ਪਾਤੀ। ਇਹਨਾਂ ਦੀ ਵੀ ਸੇਵਾ ਬਹੁਤ ਜ਼ਰੂਰੀ ਹੈਗੀ, ਕਿਉਂਕਿ ਨਾਲ ਵੀਰੋ ਹੁਣ ਅੰਦਰ ਪੇਟ 'ਚ ਨਾ ਬੱਚਾ ਤਿਆਰ ਆ, ਬੱਚਾ ਵੀ ਖੁਰਾਕ ਲੈ ਰਿਹਾ ਹੈਗਾ ਤੇ ਗਾਵਾਂ ਨੇ ਆਪਦੇ ਤੇ ਵੀ ਖੁਰਾਕ ਲਾਉਣੀ ਹੈਗੀ, ਤਾਂ ਕਰਕੇ ਹੁਣ ਇੱਥੇ ਸੇਵਾ ਦੀ ਬਹੁਤ ਜ਼ਰੂਰੀ ਹੈਗੀ। ਤੇ ਇੱਕ ਛੋਟੂ, ਆ ਫੜੀਂ ਮਾੜਾ ਜਿਹਾ ਥੈਲਾ। ਤੇ ਆਹ ਭਰਾਵੋ ਹੈਗਾ ਡੈਰੀ ਪ੍ਰੋਟੀਨ। ਇਹ ਜਿਹੜੀ ਆਪਣੀ ਸਨੋਮੈਨ ਹੈਗੀ, ਉਹ ਪ੍ਰੈਗਨੈਂਟ ਹੈਗੀ, ਉਹ ਮਤਲਬ ਹਜੇ ਕਲੀਅਰ ਨਹੀਂ ਹੈਗਾ, ਪਰ ਉਹਦਾ ਥੋੜਾ ਜਿਹਾ ਜਿਹੜਾ ਹੈਗਾ ਆਪਾਂ ਨੇ ਗਰੋਥ ਹੋਰ ਚੰਗੀ ਲੈਣੀ ਹੈਗੀ, ਉਹਨੂੰ ਆਪਾਂ ਨਾ ਹੀਫਰ ਡਰਾਈ ਦੀ ਜਗ੍ਹਾ ਤੇ ਡੈਰੀ ਪ੍ਰੋਟੀਨ ਹੈ ਜਿਹੜਾ ਇਹ ਪਾ ਰਹੇ ਹਾਂਗੇ। ਇਹ ਵੀ ਤੁਸੀਂ ਦੇ ਸਕਦੇ ਹੋਗੇ, ਅੱਜ ਆਪਾਂ ਇਹ ਵੀ ਕਲੀਅਰ ਕਰ ਦਈਏ, ਜਿਹੜਾ ਡੈਰੀ ਪ੍ਰੋਟੀਨ ਆ ਇਹ ਤੁਸੀਂ ਦੇ ਸਕਦੇ ਹੋਗੇ ਹੀਫਰਾਂ ਨੂੰ, ਚਾਹੇ ਉਹ ਪ੍ਰੈਗਨੈਂਟ ਨੇਗੀਆਂ, ਜੇ ਤੁਹਾਨੂੰ ਲੱਗ ਰਿਹਾ ਵੀ ਉਹਨਾਂ ਦਾ ਵਜਨ ਘੱਟ ਹੈਗਾ। ਤੇ ਬਾਕੀ ਭਰਾਵੋ ਹੁਣ ਦੇਖੋ, ਕੋਈ ਵੀ ਆਪਾਂ ਨੇ ਇੱਧਰ ਮਿਨਰਲ ਨਹੀਂ ਪਾਇਆ ਹੈਗਾ, ਐ ਮਤਲਬ ਆਪਾਂ ਮਿਨਰਲ ਨਹੀਂ ਦੇ ਰਹੇ ਹੈਗੇ ਕਿਸੇ ਨੂੰ ਵੀ, ਕਿਉਂਕਿ ਟ੍ਰਾਂਜੈਕਸ਼ਨ ਆ ਜਿਹੜਾ ਇਹਦੇ ਵਿੱਚ ਸਾਰਾ ਕੁਝ ਵਾਈਟਮ ਐਚ, ਮਿਨਰਲਸ ਵਗੈਰਾ ਸਾਰੇ ਚੰਗੀ ਤਰ੍ਹਾਂ ਪਾਏ ਹੋਏ ਨੇਗੇ, ਤਾਂ ਹੀ ਇਹ ਇੰਨੀ ਕੋਸਟਲੀ ਹੈਗੀ। ਤੇ ਇਹਦੇ ਨਾਲ ਜੇ ਆਪਾਂ ਨੂੰ ਇੰਨੀ ਮਤਲਬ ਫੀਡ ਦੀ 5-5 ਕਿਲੋ ਪਰ ਡੇ ਫੀਡ ਪਾ ਕੇ ਜੇ ਫੇਰ ਵੀ ਆਪਾਂ ਨੂੰ ਹੋਰ ਪ੍ਰੋਡਕਟ ਦੇਣੇ ਪੈ ਰਹੇ ਨੇ, ਫਿਰ ਭਰਾਵੋ ਕੋਈ ਫਾਇਦਾ ਨਹੀਂ ਟ੍ਰਾਂਜੈਕਸ਼ਨ ਦੇਣ ਦਾ। ਤਾਂ ਕਰਕੇ ਜੇ ਤੁਸੀਂ ਟ੍ਰਾਂਜੈਕਸ਼ਨ ਨਾ ਸਹੀ ਦਓਗੇ ਪ੍ਰੋਪਰ, ਤਾਂ ਐਕਸਟਰਾ ਚੀਜ਼ ਦੀ ਲੋੜ ਨਹੀਂ ਹੈਗੀ। ਆਪਾਂ ਦੁਬਾਰਾ ਤੁਹਾਨੂੰ ਦੱਸ ਦਈਏ ਵੀ ਵਾਈਟਮ ਐਚ ਵਗੈਰਾ ਜਾਂ ਇੰਜੈਕਸ਼ਨ ਉਹਨਾਂ ਨੂੰ ਲਾਉਣੇ ਪੈਂਦੇ ਨੇਗੇ, ਜਿਹੜੀਆਂ ਗਾਵਾਂ ਜਦੋਂ ਦੁੱਧ ਤੇ ਆ ਜਾਂਦੀਆਂ ਨੇਗੀਆਂ, ਉਹਨਾਂ ਨੂੰ ਮਸਟਾਈਟਿਸ ਹੋ ਜਾਂਦੀ ਹੈਗੀ, ਸੈੱਲ ਵਗੈਰਾ ਡੈੱਡ ਹੋ ਜਾਂਦੇ ਨੇਗੇ, ਲੇਵੇ ਉੱਚੇ ਨੀਵੇਂ ਹੋ ਜਾਂਦੇ ਨੇ ਕਿਤੇ ਕਿਸੇ ਕਾਰਨਾਂ ਕਰਕੇ, ਤੇ ਉਦੋਂ ਭਰਾਵੋ ਆਪਾਂ ਨੂੰ ਜ਼ਰੂਰਤ ਪੈ ਜਾਂਦੀ ਹੈ ਚੀਜ਼ਾਂ ਦੇਣ ਦੀ। ਪਰ ਪਹਿਲਣਾਂ ਨੂੰ ਕੋਸ਼ਿਸ਼ ਕਰਿਆ ਕਰੋ ਵੀ ਆਹ ਇਦਾਂ ਮਤਲਬ ਨਿਊਟ੍ਰੀਸ਼ਨ ਸਹੀ ਤਰੀਕੇ ਨਾਲ ਦਿਆ ਕਰੋ।
ਤੇ ਵੀਰੋ ਆਜੋ ਆਪਾਂ ਤੁਹਾਨੂੰ ਹੁਣ ਦਿਖਾਉਣੇ ਆਗੇ ਹੀਫਰਾਂ ਜਿਨ੍ਹਾਂ ਨੂੰ ਆਪਣੀ ਟ੍ਰਾਂਜੈਕਸ਼ਨ ਆ ਜਿਹੜੀ ਫੀਡ ਚੱਲ ਰਹੀ ਹੈਗੀ, ਤੇ ਉਹ ਸਾਰੀਆਂ ਆਪਾਂ ਤੁਹਾਨੂੰ ਕੱਲੀ ਕੱਲੀ ਮਤਲਬ ਲੌਕ ਚੋਂ ਬਾਹਰ ਕੱਢ ਕੇ ਨਾ ਦਿਖਾਵਾਂਗੇ। ਤੇ ਪਹਿਲਾਂ ਤਾਂ ਆਪਾਂ ਤੁਹਾਨੂੰ ਫੋਗਰ ਦਿਖਾ ਦਈਏ। ਦੇਖੋ ਭਰਾਵੋ, ਇਹਨਾਂ ਕਰਕੇ ਜਿਹੜੀਆਂ ਗਾਵਾਂ ਨੇਗੀਆਂ ਆਪਣੀ, ਉਹਨਾਂ ਦੀ ਬਚਤ ਹੋ ਰਹੀ ਹੈਗੀ। ਤੇ ਆਹ ਸੀ ਭਰਾਵੋ ਆਪਣੀ 40116 ਨੰਬਰ। ਆਹ ਤੁਸੀਂ ਦੇਖੋ ਲੇਵਾ। ਤੇ ਇਹਨੂੰ ਸਿਰਫ ਭਰਾਵੋ ਇਹ ਜਿਹੜੀਆਂ ਤੁਹਾਨੂੰ ਦਿਖਾਊਂਗਾ ਨਾ, ਸਾਈਲੇਜ ਪੈ ਰਿਹਾ ਹੈਗਾ ਤੇ ਨਾਲੇ ਟ੍ਰਾਂਜੈਕਸ਼ਨ ਪਲੱਸ ਜਿਹੜੀ ਫੀਡ ਹੈਗੀ, ਜਿੰਨੀ ਡੋਜ਼ ਬਣਦੀ ਹੈਗੀ ਓਨੀ ਪੈ ਰਹੀ ਹੈਗੀ। ਬਾਕੀ ਤੁਸੀਂ ਦੇਖੋ ਭਰਾਵੋ, ਕੋਈ ਭਲ ਨਹੀਂ। ਜਿਹੜੇ ਵੀਰ ਕਹਿੰਦੇ ਨੇ ਵੀ ਮੈਂ ਭਲਾਂ ਆ ਜਾਂਦੀਆਂ ਨੇਗੀਆਂ, ਪਹਿਲਣਾਂ ਦੇ ਵੀ ਭਲ ਨਹੀਂ ਆਉਂਦੀ ਹੈਗੀ ਜੇ ਡਾਈਟ ਸਹੀ ਹੋਊਗੀ। ਤੁਸੀਂ ਆਹ ਦੇਖ ਸਕਦੇ ਹੋਗੇ। ਬਾਕੀ ਭਰਾਵੋ ਇਹਦਾ ਬਾਡੀ ਸਟਰਕਚਰ ਵੀ ਤੁਹਾਨੂੰ ਦਿਖਾਉਣੇ ਹੈਗੇ ਆਪਾਂ। ਤੇ ਉਸ ਤੋਂ ਬਾਅਦ ਭਰਾਵੋ ਆਹ ਗਾਂ ਜਿਹੜੀ ਆਪਣੀ ਹੁਣ ਦਿਖਾਵਾਂਗੇ, ਇਹ ਹੈਗੀ 8ਵੇਂ ਮਹੀਨੇ 'ਚ। ਪਹਿਲਾਂ ਤੁਹਾਨੂੰ ਲੇਵਾ ਦਿਖਾ ਦਈਏ। ਇਹਨੇ ਵੀ ਲੇਵਾ ਜਿਹੜਾ ਦੇਖੋ ਤੁਸੀਂ ਪੱਟ ਰੱਖਿਆ ਹੈਗਾ, ਵਧੀਆ ਬਣਾ ਰੱਖਿਆ ਹੈਗਾ। ਇਹਦੇ 2 ਮਹੀਨੇ ਰਹਿੰਦੇ ਨੇ। ਇਹਨੂੰ ਟ੍ਰਾਂਜੈਕਸ਼ਨ ਆ ਜਿਹੜੀ ਹੁਣ 3 ਕਿਲੋ ਸ਼ੁਰੂ ਕਰ ਲਈ। ਨਾਲ ਨਾਲ ਤੁਹਾਨੂੰ ਡਾਈਟ ਵੀ ਦੱਸ ਰਹੇ ਆਪਾਂ। ਸਾਈਲੇਜ ਪੈ ਰਿਹਾ ਹੈਗਾ ਭਰਾਵੋ ਇਹਨੂੰ, ਤੇ ਹੁਣ ਜਿਹੜੀ ਟ੍ਰਾਂਜੈਕਸ਼ਨ ਫੀਡ ਹੈਗੀ ਉਹ ਆਪਣੀ ਚੱਲ ਰਹੀ ਹੈਗੀ 3 ਕਿਲੋ। ਲੇਵਾ ਦੇਖੋ ਤੁਸੀਂ ਹੁਣ ਇਹਨੇ ਕਿੰਨਾ ਵਧੀਆ ਬਣਾਉਣਾ ਸ਼ੁਰੂ ਕਰਤਾ। ਤੇ ਆਹੀ 2 ਮਹੀਨੇ ਨੇਗੇ, ਇੱਥੇ ਹੀ ਬੱਚੇ ਨਾਲ ਤਾਂ ਬੱਚੇ ਨੂੰ ਖੁਰਾਕ ਲੱਗੂਗੀ ਵੀ ਬੱਚਾ ਤੰਦਰੁਸਤ ਹੋਊਗਾ ਤੇ ਹੈਲਦੀ ਆਊਗਾ ਵਧੀਆ। ਤੇ ਨਾਲੇ ਭਰਾਵੋ ਆਪਣੀ ਜਿਹੜੀ ਗਾਂ ਹੈਗੀ ਉਹ ਜਲਦੀ ਪੀਕ ਤੇ ਆਊਗੀ, ਚੰਗਾ ਦੁੱਧ ਦਊਗੀ ਆਪਣੀਆਂ ਜਿਹੜੀਆਂ ਹੀਫਰਾਂ ਨੇ। ਤੇ ਉਸ ਤੋਂ ਬਾਅਦ ਭਰਾਵੋ ਤੀਜੀ ਆ ਜਿਹੜੀ, ਉਹ ਵੀ ਤੁਹਾਨੂੰ ਆਪਾਂ ਦਿਖਾਉਣੇ ਆਗੇ। ਤੀਜੀ ਆਹ ਹੈਗੀ, ਇਹਦੇ ਵੀ 2 ਮਹੀਨੇ ਰਹਿੰਦੇ ਨੇਗੇ। ਟੈਗ ਨੰਬਰ ਹੈਗੀ ਆ ਇਹ 7। ਤੁਹਾਨੂੰ ਕੱਲੀ ਕੱਲੀ ਦਿਖਾਵਾਂਗੇ। ਚੱਲ ਉੱਧਰ, ਚੱਲ ਉੱਧਰ। ਤੇ ਆਹ ਦੇਖੋ ਭਰਾਵੋ, ਇਹਨੇ ਵੀ ਲੇਵਾ ਸੀ ਜਿਹੜਾ ਪੱਟਣਾ ਸ਼ੁਰੂ ਕਰਤਾ। ਇਹਨਾਂ ਦੀ ਆਪਾਂ ਵੀਡੀਓ ਬਣਾਵਾਂਗੇ ਟਾਈਮ ਟੂ ਟਾਈਮ, ਵੀ ਦਿਖਾਇਆ ਕਰਾਂਗੇ ਵੀ ਹਾਂ ਥੋੜੇ ਕੁ ਟਾਈਮ ਬਾਅਦ, 10-15 ਦਿਨਾਂ ਬਾਅਦ ਵੀ ਕਿੰਨੀ ਕੁ ਇੰਪਰੂਵਮੈਂਟ ਹੋ ਰਹੀ ਹੈ ਤੇ ਕਿੰਨਾ ਕਿੰਨਾ ਦਾ ਲੇਵਾ ਵਧੀਆ ਬਣ ਰਿਹਾ ਹੈਗਾ। ਤੇ ਉਸ ਤੋਂ ਬਾਅਦ ਭਰਾਵੋ ਹੈਗੀ ਆਪਣੀ ਆਹ ਹੈਗੀ ਆ ਬਰੂਟ ਦੀ, ਇਹ ਆਪਾਂ ਤੁਹਾਨੂੰ ਦਿਖਾਈਏ। ਤੇ ਇਹਦੇ ਵੀ ਭਰਾਵੋ 2 ਮਹੀਨੇ ਰਹਿੰਦੇ ਨੇ। ਇਹਦਾ ਵੀ ਤੁਸੀਂ ਦੇਖੋ ਲੇਵਾ। ਤੇ ਇੱਕ ਭਰਾਵੋ ਇਹ ਹੈਗੀ, ਇਹਦੇ ਰਹਿੰਦੇ ਨੇ ਕਿ 2 ਮਹੀਨੇ ਤੋਂ ਘੱਟ ਥੋੜੇ ਜਿਹੇ।
ਤੇ ਆਹ ਦੇਖੋ ਭਰਾਵੋ ਇਹਦਾ। ਇਹ ਵੀਰੋ ਆਪਣੀਆਂ ਜਿਹੜੀਆਂ ਹੈਗੀਆਂ ਨੇ 8ਵੇਂ ਮਹੀਨੇ ਦੇ ਵਿੱਚ ਨੇ ਇਹ ਆਪਣੀਆਂ ਹੀਫਰਾਂ ਜਿਹੜੀਆਂ ਤੁਹਾਨੂੰ ਮੈਂ ਦਿਖਾਈਆਂ ਨੇਗੀਆਂ ਚਾਰ, ਪੰਜਵੀਂ ਦਾ ਤਾਂ ਚਲੋ ਸੂਆ ਪੈਣ ਵਾਲੀ ਹੈਗਾ। ਤੇ ਬਾਕੀਆਂ ਦੇ ਲੇਵੇ ਨੇ ਜਿਹੜੇ ਵਧੀਆ ਬਣ ਗਏ, ਸਿਹਤ ਵੀ ਚੰਗੀ ਹੈਗੀ ਤੇ ਇਹਨਾਂ ਨੂੰ ਟ੍ਰਾਂਜੈਕਸ਼ਨ ਪੈ ਰਹੀ ਹੈਗੀ ਪ੍ਰੋਪਰ ਤੇ ਨਾਲ ਭਰਾਵੋ ਸਾਈਲੇਜ ਪੈ ਰਿਹਾ ਹੈਗਾ। ਤੇ ਜਿਹੜੀ ਆਪਣੀ 1 ਨੰਬਰ ਹੈਗੀ ਇਹ, ਇਹਨੂੰ ਵੀ ਟ੍ਰਾਂਜੈਕਸ਼ਨ ਆ ਜਿਹੜੀ ਆਪਾਂ ਸ਼ੁਰੂ ਕਰਾਂਗੇ। ਪਹਿਲਾਂ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਇਹਦਾ ਆਪਾਂ ਲੇਵਾ। ਤੇ ਇਹਨੇ ਵੀ ਹੁਣ ਲੇਵਾ ਜਿਹੜਾ ਪੱਟਣਾ ਸ਼ੁਰੂ ਕਰਤਾ, ਤੁਸੀਂ ਦੇਖ ਸਕਦੇ ਹੋਗੇ। ਇਹਨੂੰ 22 ਤਰੀਕ ਤੋਂ ਯਾਨੀ ਕਿ ਆਪਾਂ ਟ੍ਰਾਂਜੈਕਸ਼ਨ ਸ਼ੁਰੂ ਕਰਾਂਗੇ, ਕਿਉਂਕਿ ਉਦੋਂ ਇਹਦੇ 2 ਮਹੀਨੇ ਰਹਿ ਜਾਣਗੇ। ਜਿਹੜੀ ਆਪਣੀ ਇਹ ਹੀਫਰ ਆ ਗਈ। ਤੇ ਬਾਕੀ ਭਰਾਵੋ ਆਹ ਤੁਹਾਨੂੰ ਆਪਾਂ ਦੱਸਿਆ ਹੋਇਆ ਹੈਗਾ, ਇਹਨਾਂ ਨੂੰ ਆਪਣੀ ਪੈ ਰਹੀ ਹੈਗੀ ਹੀਫਰ ਡਰਾਈ। ਇਹ 6ਵੇਂ ਮਹੀਨੇ ਚ ਨੇ, ਕੋਈ 7ਵੇਂ ਚ ਹੈਗੀ। ਤੇ ਇਸ ਤਰ੍ਹਾਂ ਨੇ ਸਾਰਾ ਆਪਣੀਆਂ ਹੀਫਰਾਂ ਦਾ ਪੈਣਾ। ਸਾਨੂੰ ਸਾਰੀਆਂ ਹੀਫਰਾਂ ਨੇ ਜਿਹੜੀਆਂ ਆਪਾਂ ਦਿਖਾਤੀਆਂ। ਤੇ ਇਹਨਾਂ ਨੂੰ ਕੋਈ ਭਰਾਵੋ ਆਪਾਂ ਵਾਈਟ ਮੈਚ ਨਾ ਦੇਣਾਗਾ, ਨਾ ਹੁਣ ਆਪਾਂ ਦੇ ਰਹੇ ਆਂਗੇ, ਕਿਉਂਕਿ ਟ੍ਰਾਂਜੈਕਸ਼ਨ ਹੀ ਇਹਨਾਂ ਨੂੰ ਆਪਾਂ ਖੁੱਲ੍ਹੀ ਪਾਵਾਂਗੇ, ਵਧੀਆ ਸਾਈਲੇਜ ਚੰਗਾ ਰੱਖਾਂਗੇ। ਉਹ ਬਸ ਅੱਠਾ ਦਾ ਪੈਤਾ ਇਹਨੇ ਤਾਂ। ਬਾਕੀ ਵੀਰੋ ਇੱਕ ਵਾਰੀ ਨਿਗਾਹ ਮਾਰ ਦਈਏ ਆਪਾਂ ਥੋੜ੍ਹਾ ਜਿਹਾ ਨਾ, ਜਿਹੜੀ ਆਹ ਚੀਜ਼ ਹੈਗੀ ਐਂ ਦੇਖਦੇ ਰਿਹਾ ਕਰੋ ਤੁਸੀਂ। ਆਹ ਜਿੰਨੀਆਂ ਬਰੀਡ ਚ ਹੁੰਦੇ ਨੇ ਭਰਾਵੋ, ਇਹਨਾਂ ਦੇ ਲੇਵੇ ਤੁਸੀਂ ਦੇਖੋ ਬਾਹਰ ਨੂੰ ਨਿਕਲਦੇ ਨੇਗੇ ਐਵੇਂ। ਆਹ ਤੁਸੀਂ ਦੇਖ ਸਕਦੇ ਹੋਗੇ ਨਾ। ਆਹ ਥੋੜ੍ਹਾ ਜਿਹਾ ਧਿਆਨ ਰੱਖਣਾ ਜ਼ਰੂਰੀ ਹੁੰਦਾ ਇੱਥੇ ਆ ਕੇ, ਚੰਗੀ ਖੁਰਾਕ ਹੋਵੇ, ਸਹੀ ਖੁਰਾਕ ਹੋਵੇ। ਤੇ ਬਾਕੀ ਲੇਵਾ ਵੀ ਨਿਗਾਹ ਮਾਰਦੇ ਰਿਹਾ ਕਰੋ ਵੀ ਹਾਰਡਨੈਸ ਤਾਂ ਨਹੀਂ ਹੈਗੀ। ਤੇ ਵੀਰੋ ਆਹੀ ਇਹਨਾਂ ਦੀ ਡਾਈਟ ਹੈਗੀ ਤੇ ਐਦਾਂ ਦੀ ਜਿਹੜੀ ਆਪਾਂ ਤੁਹਾਨੂੰ ਦਿਖਾਈ ਹੈਗੀ, ਦੇਖੋ ਇਸ ਤਰ੍ਹਾਂ ਇਹ ਤਿਆਰ ਹੋ ਰਹੀਆਂ ਨੇ ਇਸ ਟਾਈਮ ਤੇ ਹੁਣ। ਬਾਕੀ ਇਹਨਾਂ ਦੀ ਨਾ ਆਪਾਂ ਇੱਕ ਵੀਡੀਓ ਯਾਨੀ ਕਿ ਥੋੜ੍ਹੇ ਕੁ ਦਿਨਾਂ ਬਾਅਦ ਬਣਾਇਆ ਕਰਾਂਗੇ, ਜਿਵੇਂ ਆਪਾਂ ਕੋਈ ਹੋਰ ਵੀ ਵੀਡੀਓ ਬਣਾਇਆ ਕਰਾਂਗੇ ਤਾਂ ਨਾਲ 2-4 ਮਿੰਟ ਦਾ ਕਲਿੱਪ ਆਪਾਂ ਇਹਨਾਂ ਸਾਰੀਆਂ ਹੀਫਰਾਂ ਦਾ ਐਡ ਕਰਿਆ ਕਰਾਂਗੇ 5-7 ਦਿਨਾਂ ਬਾਅਦ, ਵੀ ਕਿੰਨੀ ਕੁ ਇੰਪਰੂਵਮੈਂਟ ਆ ਰਹੀ ਹੈਗੀ ਹਨਾ, ਵੀ ਕਿਵੇਂ ਚੱਲ ਰਿਹਾ ਹੈਗਾ। ਨਾਲੇ ਵੀਰਾਂ ਨੂੰ ਪਤਾ ਲੱਗੂਗਾ ਵੀ ਬਾਕੀ ਟ੍ਰਾਂਜੈਕਸ਼ਨ ਕੱਲੀ ਦੇਣ ਨਾਲ, ਸਾਈਲੇਜ ਦੇਣ ਨਾਲ ਵੀ ਕਿੰਨਾ ਬੈਨੀਫਿਟ ਹੈ ਜਾਂ ਕਿੰਨਾ ਫਾਇਦਾ ਹੋ ਰਿਹਾ ਹੈਗਾ ਆਪਣਾ। ਤੇ ਇਸੇ ਨੇ ਭਰਾਵੋ ਦੁੱਧ ਵੱਧ ਕਢਾਉਣਾ ਹੈਗਾ, ਜਿਹੜੀ ਟ੍ਰਾਂਜੈਕਸ਼ਨ ਤੁਸੀਂ ਸਹੀ ਤਰੀਕੇ ਨਾਲ ਪਾਓਗੇ, ਨਾ ਕਿ ਦਵਾਈਆਂ ਨੇ। ਤੇ ਵੀਰੋ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ ਤੇ ਜਿਹੜੇ ਵੀਰ ਨਾਲ ਜੁੜਦੇ ਨੇਗੇ ਤੇ ਆਪਣੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰਿਆ ਕਰੋ। ਤੇ ਭਰਾਵੋ ਮਿਲਾਂਗੇ ਕੋਈ ਹੋਰ ਨਵੀਂ ਇਨਫੋਰਮੇਸ਼ਨ ਦੇ ਨਾਲ, ਕੋਈ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਲਈ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।